ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇਖ ਦਰਸ਼ਕਾਂ ਦਾ ਸਵਾਗਤ ਹੈ। ਚਰਚਾ ਦਾ ਵਿਸ਼ਾ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ, ਜਿਸ ਦੇ ਵਿੱਚ ਅਸੀਂ ਸਿਆਸਤ ਨਾਲ ਜੁੜੇ ਕੁਝ ਅਹਿਮ ਮੁੱਦਿਆਂ ਤੇ ਗੱਲਬਾਤ ਕਰਾਂਗੇ। ਤੇ ਸਭ ਤੋਂ ਪਹਿਲਾਂ ਇਸ ਵੇਲੇ ਜਿਹੜਾ ਹਾਈਲਾਈਟ ਮੁੱਦਾ ਹੋਇਆ ਹੈ ਤਰਨਤਾਰਨ ਦੀਆਂ ਜਿਮਨੀ ਚੋਣਾਂ, ਜਿਸ ਨੂੰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ, ਸੈਮੀਫਾਈਨਲ ਵਜੋਂ ਜੋੜਿਆ ਜਾ ਰਿਹਾ ਹੈ ਇਸ ਨੂੰ। ਤੇ ਦੂਜੇ ਪਾਸੇ ਜਿੱਥੇ ਕਿ ਅਕਾਲੀ ਦਲ ਤੇ ਭਾਜਪਾ ਦਾ ਗੱਠਜੋੜ ਬਹੁਤ ਪਹਿਲਾਂ ਸੀਗਾ, ਉਸ ਤੋਂ ਬਾਅਦ ਗੱਠਜੋੜ ਟੁੱਟਿਆ ਤੇ ਮੁੜ ਤੋਂ ਜਿਸ ਤਰ੍ਹਾਂ ਵੱਖ-ਵੱਖ ਵਿਧਾਇਕਾਂ ਦੇ ਵੱਲੋਂ ਗੱਲ ਸਮਝੌਤੇ ਦੀ ਕੀਤੀ ਜਾ ਰਹੀ ਹੈ, ਤੇ ਹਾਲ ਹੀ ਦੇ ਵਿੱਚ ਜੋ ਕੈਪਟਨ ਅਮਰਿੰਦਰ ਸਿੰਘ, ਜੋ ਸਾਬਕਾ ਮੁੱਖ ਮੰਤਰੀ ਰਹਿ ਚੁੱਕੇ ਸੀ, ਉਹਨਾਂ ਦਾ ਵੀ ਬਿਆਨ ਆਇਆ ਹੈ ਕਿ ਜੇਕਰ ਸਮਾਂ ਬਣਦਾ ਆ ਤਾਂ ਸਮਝੌਤਾ ਅਕਾਲੀ ਦਲ ਤੇ ਭਾਜਪਾ ਦੇ ਵਿੱਚ ਹੋਣਾ ਚਾਹੀਦਾ। ਅਜਿਹੇ ਮੁੱਦਿਆਂ ਤੇ ਗੱਲਬਾਤ ਕਰਾਂਗੇ ਤੇ ਉੱਥੇ ਹੀ ਦੂਜੇ ਪਾਸੇ ਗੱਲ ਉਹ ਵੀ ਕਰਾਂਗੇ ਕਿ ਸਰਕਾਰ ਵੱਡੇ ਦਾਅਵੇ ਕਰਦੀ ਹੈ ਕਿ ਅਸੀਂ ਪੰਜਾਬ ਸੂਬੇ ਦੇ ਵਿੱਚੋਂ ਨਸ਼ਿਆਂ ਨੂੰ ਖਤਮ ਕਰਨ ਦੇ ਵਿੱਚ ਕਾਮਯਾਬੀ ਹਾਸਲ ਕਰ ਰਹੇ ਹਾਂ, ਪਰ ਹਜੇ ਵੀ ਨਸ਼ਾ ਖਤਮ ਨਹੀਂ ਹੋਇਆ, ਹਜੇ ਵੀ ਇਹ ਨਸ਼ਾ ਜਿਹੜਾ ਘਰ ਉਜਾੜ ਰਿਹਾ, ਘਰ ਦੇ ਚਿਰਾਗਾਂ ਨੂੰ ਬੁਝਾ ਰਿਹਾ। ਤਾਂ ਅਜਿਹੇ ਬਹੁਤ ਸਾਰੇ ਅਹਿਮ ਮੁੱਦੇ ਨੇ ਜਿਨ੍ਹਾਂ ਦੇ ਬਾਰੇ ਗੱਲਬਾਤ ਕਰਾਂਗੇ। ਐਡੀਟਰ ਇਨ ਚੀਫ ਬੀਕੇ ਬਵੇਜਾ ਜੀ SMZ News ਦੇ ਜੁੜ ਚੁੱਕੇ ਨੇ ਸਾਡੇ ਨਾਲ, ਤਾਂ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਨਮਸਕਾਰ ਜੀ।
ਸਰ, ਇਸ ਵੇਲੇ ਸਭ ਤੋਂ ਜ਼ਿਆਦਾ ਤਰਨਤਾਰਨ ਦੀਆਂ ਜਿਹੜੀ ਜਿਮਨੀ ਚੋਣਾਂ ਨੇ ਉਹ ਹਾਈਲਾਈਟ ਹੋ ਰਹੀਆਂ ਨੇ, ਸਭ ਦੀਆਂ ਨਜ਼ਰਾਂ ਇਸ ਸੀਟ ਦੇ ਉੱਤੇ ਨੇ, ਕਿਉਂਕਿ ਤਰਨਤਾਰਨ ਉਹ ਇਲਾਕਾ ਜਿੱਥੇ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਨਾਲ ਪਕੜ ਸੀ, ਪਰ ਪਿਛਲੀਆਂ ਚੋਣਾਂ ਦੇ ਵਿੱਚ ਹਾਰ ਦਾ ਵੀ ਸਾਹਮਣਾ ਕਰਨਾ ਪਿਆ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਮੈਮ, ਇੱਕ ਚੀਜ਼ ਤਾਂ ਇਹ ਹੈ ਕਿ ਜਿਵੇਂ ਕਿ ਬਾਈ ਇਲੈਕਸ਼ਨ ਦਾ ਜਿਹੜਾ ਬਿਗੁਲ ਹੈ, ਉਹ ਬਹੁਤ ਜ਼ੋਰ ਸ਼ੋਰ ਨਾਲ ਭਗਵੰਤ ਮਾਨ ਆਪਣੇ ਸੀਐਮ ਜਿਹੜੇ ਹੈਗੇ ਆ, ਉਹਨਾਂ ਨੇ ਵਜਾਉਣ ਦੀ ਜਿਹੜੀ ਹੈ ਨਾ ਕੋਸ਼ਿਸ਼ ਕਰ ਰਹੇ ਨੇ।
ਜੀ, ਹੂੰ
ਔਰ ਇਹ ਬਾਈ ਇਲੈਕਸ਼ਨ ਜਿਹੜਾ ਹੈਗਾ, ਔਰ ਜਿਹੜੀ ਬਿਹਾਰ ਦੀ ਇਲੈਕਸ਼ਨ ਹੈ, ਚੋਣ ਕਮਿਸ਼ਨ ਤਕਰੀਬਨ ਜੋ ਅੱਗੇ ਅੱਜ ਤੱਕ ਹੋ ਰਿਹਾ ਹੈ ਜਾਂ ਹੁੰਦਾ ਹੈ ਜਾਂ ਲਾਅ ਦੇ ਮੁਤਾਬਕ ਦੇਖਿਆ ਜਾਵੇ ਕਿ ਜੇ ਕੋਈ ਵੀ ਇਲੈਕਸ਼ਨਾਂ ਹੁੰਦੀਆਂ, ਉਹ ਜਿੰਨੇ ਵੀ ਬਾਈ ਇਲੈਕਸ਼ਨ ਹੈ ਨਾ, ਉਹਦੇ ਨਾਲ ਹੀ ਅਟੈਚ ਕੀਤੇ ਜਾਂਦੇ ਆ।
ਹੂੰ
ਤੋ ਬਾਈ ਇਲੈਕਸ਼ਨ ਬਾਈ ਡਿਫਾਲਟ ਇਹ ਕਹਿ ਸਕਦੇ ਹਾਂ ਆਪਾਂ ਕਿ ਅਕਤੂਬਰ ਦੇ ਪਹਿਲੇ ਵੀਕ ਦੇ ਵਿੱਚ ਐਲਾਨ ਹੋ ਜਾਏਗਾ।
ਜੀ।
ਔਰ ਜਿਹੜੀ ਕਿ ਆਪਾਂ ਇੱਕ ਆਪਣੇ ਦਰਸ਼ਕਾਂ ਨੂੰ ਇਹ ਦੱਸ ਦਈਏ ਕਿ ਜੂਨ ਸਤਾਈ ਤਰੀਕ ਨੂੰ ਜਿਹੜੇ ਆਪਣੇ ਐਮਐਲਏ ਸੀਗੇ ਆਮ ਆਦਮੀ ਪਾਰਟੀ ਦੇ, ਉਹ ਜਿਹੜੇ ਡਾਕਟਰ ਕਸ਼ਮੀਰ ਸਿੰਘ ਜੀ ਸੋਹਲ, ਜਿਨ੍ਹਾਂ ਦੀ ਡੈਥ ਹੋ ਗਈ ਸੀ, ਉਹਨਾਂ ਦੀ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਇਹ ਇਲੈਕਸ਼ਨ ਹੋਣੀ ਹੈ।
ਜੀ, ਜੀ,
ਔਰ ਇਹ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਆਲਰੇਡੀ ਜਿਹੜੇ ਇਹਨਾਂ ਦੇ ਪਹਿਲਾਂ ਕੰਪੀਟੀਟਰ ਸੀ ਹਰਮੀਤ ਸਿੰਘ, ਉਹ ਹੁਣ ਆਮ ਆਦਮੀ ਪਾਰਟੀ 'ਚ ਆ ਗਏ ਨੇ, ਜਿਹੜੇ ਕਿ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀਗੇ ਤੇ ਜਿਹੜੇ ਕਿ ਸੈਕੰਡ ਨੰਬਰ ਤੇ ਪਹਿਲਾਂ ਸੀ।
ਜੀ ਜੀ, ਠੀਕ, ਹੂੰ
ਉਹ ਜਿਵੇਂ ਕਿ ਤੁਸੀਂ ਦੱਸਿਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਇੱਥੇ ਬੜਾ ਦਬਦਬਾ ਰਿਹਾ ਤੇ ਉਹਨਾਂ ਨੂੰ ਹਲਕਾ ਇੰਚਾਰਜ ਵੀ ਬਣਾ ਦਿੱਤਾ ਗਿਆ।
ਹੂੰ
ਔਰ ਹਲਕਾ ਇੰਚਾਰਜ ਜੋ ਕਿ ਆਮ ਡੈਕਲੇਰੇਸ਼ਨ 'ਚ ਦੱਸਿਆ ਜਾਂਦਾ ਹੈ ਕਿ ਜੇ ਹਲਕਾ ਇੰਚਾਰਜ ਬਣਾਇਆ, it means ਜਿਹੜੀਆਂ ਇਹਨਾਂ ਨੂੰ ਹੀ ਉੱਥੇ ਐਮਐਲਏ ਦੀ ਦਾ ਟਿਕਟ ਦਿੱਤੀ ਜਾਏਗੀ, ਜੋ ਸੁਣਨ ਚ ਆਇਆ।
ਜੀ,
ਔਰ ਨਾਲ ਦੀ ਨਾਲ ਇੱਕ ਦੱਸਦੀ ਕਿ ਕੱਲ ਇੱਕ ਰੈਲੀ ਹੋਣ ਜਾ ਰਹੀ ਹੈ, ਜਿਹੜੀ ਕਿ ਪੰਜਾਬ ਸਰਕਾਰ ਵੱਲੋਂ ਭਗਵੰਤ ਮਾਨ ਜੀ ਨੇ ਉੱਥੇ ਇੱਕ ਬਹੁਤ ਵੱਡੇ ਗਰਾਊਂਡ ਦੇ ਵਿੱਚ ਫਿਕਸ ਕੀਤੀ ਹੈ। ਔਰ ਉਹ ਜਿਹੜੀ ਰੈਲੀ ਦੇ ਵਿੱਚ ਬਾਈ ਇਲੈਕਸ਼ਨ ਦਾ ਜਿਹੜਾ ਨਾ ਇਹਨਾਂ ਨੇ ਬਿਗਲ ਵਜਾਣਾ ਹੈ, ਉਸ ਬਿਗਲ ਦੇ ਵਿੱਚ ਇਹ ਹੋਏਗਾ ਕਿ ਇੱਕ ਤਾਂ ਭਗਵੰਤ ਮਾਨ ਜੀ ਨੇ ਆਲਮੋਸਟ ਡਿਜੀਟਲ ਤਰੀਕੇ ਨਾਲ ਉੱਥੇ ਇੱਕ ਅਨਾਉਂਸਮੈਂਟ ਇਹ ਕਰਨੀ ਹੈ, ਜੋ ਕਿ ਪਹਿਲਾਂ ਹੀ ਇਹਨਾਂ ਨੇ ਅਨਾਉਂਸ ਕੀਤਾ ਹੈ। ਉੱਨੀ ਸੌ ਕਿਲੋਮੀਟਰ ਜਿਹੜਾ ਹੈਗਾ, ਜਿਹੜੇ ਰੋਡਸ ਜਿਹੜੀਆਂ ਖਰਾਬ ਹੋਈਆਂ ਪੰਜਾਬ ਦੀਆਂ, ਉਹਦੀ ਜਿਹੜੀ ਸ਼ੁਰੂਆਤ ਹੈ ਤਰਨ ਤਾਰਨ ਤੋਂ ਹੀ ਤੇ ਨਾਲ ਹੀ ਕਹਿ ਸਕਦੇ ਹਾਂ ਬਰਨਾਲੇ ਤੋਂ ਵੀ। ਦੋ ਡਿਸਟ੍ਰਿਕਟ ਜਿਹੜੇ ਹੈਗੇ ਆ ਉਹਨਾਂ ਨੇ ਐਲਾਨੇ ਆ। ਦੇਖਿਆ ਜਾਵੇ ਬਰਨਾਲੇ ਦਾ ਨਾਮ ਤਾਂ ਉਹਨਾਂ ਨੇ ਜਾਣਬੁੱਝ ਕੇ ਹੀ ਲਿਆ ਹੈ, ਕਿਉਂਕਿ ਲੋਕਾਂ ਨੂੰ ਇਹ ਨਾ ਲੱਗੇ ਕਿ ਹਾਂ ਵੀ ਹੁਣ ਇੱਥੇ ਇਲੈਕਸ਼ਨਾਂ ਹੋਣੀਆਂ ਤੇ ਕੱਲੀਆਂ ਇਲੈਕਸ਼ਨਾਂ, ਇਸ ਕਰਕੇ ਇੱਥੇ ਦਾ ਬਿਗੁਲ ਨਾ ਸੋਚਿਆ ਜਾਵੇ, ਤਾਂ ਕਿ ਉਹ ਤਰਨ ਤਾਰਨ ਦੇ ਨਾਲ ਉਹਨਾਂ ਨੇ ਬਰਨਾਲੇ ਨੂੰ ਵੀ ਜੋੜ ਦਿੱਤਾ।
ਜੀ। ਜੀ।
ਉਹ ਨਾਲ ਦੀ ਨਾਲ ਇੱਕ ਉਹਨਾਂ ਨੇ ਉੱਥੇ ਇਹ ਜਿਹੜਾ ਆਪਣਾ ਪਿਛਲੇ ਦਿਨੀ ਉਹਨਾਂ ਨੇ ਐਲਾਨ ਕੀਤਾ ਸੀ ਵੀ ਦਸ ਲੱਖ ਰੁਪਏ ਇੰਸ਼ੋਰੈਂਸ ਦਾ ਜਿਹੜਾ ਹੈਗਾ ਇੱਕ ਇੱਕ ਘਰ ਦੇ ਵਿੱਚ ਅਸੀਂ ਦਵਾਂਗੇ, ਉਹਦਾ ਵੀ ਉਹਨਾਂ ਨੇ ਕੱਲ ਹੀ ਐਲਾਨ ਕਰਨਾ ਹੈ। ਹੁਣ ਦੇਖਦੇ ਹਾਂ ਵੀ ਇਹ ਜਿਹੜਾ ਕੱਲ ਦਾ ਜ਼ੋਰ ਸ਼ੋਰ ਨਾਲ ਦੇਖੋ ਕਿਹਾ ਜਾਂਦਾ ਹੈ ਕਿ ਜਿਹੜਾ ਬਾਈ ਇਲੈਕਸ਼ਨ ਹੈ, ਜਦੋਂ ਸੱਤਾਧਾਰੀ ਸਰਕਾਰ ਚੱਲ ਰਹੀ ਹੁੰਦੀ ਹੈ, ਉਹ ਆਪਣੇ ਹਰ ਤਰ੍ਹਾਂ ਦੇ ਜਿ- ਜਿੰਨਾ ਤਾਮਝਾਮ ਉਹ ਲਗਾ ਸਕਦੇ ਨੇ, ਜਿੰਨੇ ਉਹਨਾਂ ਦੇ ਐਮਐਲਏ, ਲੀਡਰ, ਮੰਤਰੀ, ਕੈਬਨਿਟ ਮੰਤਰੀ, ਸਾਰੇ ਟੋਟਲ ਇੱਕ ਹੀ ਸੀਟ ਦੇ ਮਗਰ ਉਹਨਾਂ ਦੀ ਜ਼ੋਰ ਸ਼ੋਰ ਨਾਲ ਉਹਦਾ ਉਹ ਪੂਰਾ ਉੱਥੇ ਜ਼ੋਰ ਲਗਾਉਂਦੇ ਨੇ, ਕਿਉਂਕਿ ਉਹਨਾਂ ਦਾ ਮੇਨ ਸਭ ਤੋਂ ਵੱਡਾ ਕਾਰਨ ਇਹ ਹੋ ਜਾਂਦਾ ਹੈ ਕਿ ਉਹਨਾਂ ਦੀ ਬੜੀ ਵੱਡੀ ਇਹਦੇ ਤੇ ਅ, ਇੱਕ ਕਿਸਮ ਦਾ ਇਹ ਕਹਿ ਸਕਦੇ ਹਾਂ ਕਿ ਇੱਜ਼ਤ ਦਾ ਸਵਾਲ ਹੋ ਜਾਂਦਾ ਹੈ ਕਿ ਸਾਡੀ ਸੱਤਾ ਚੱਲ ਰਹੀ ਹੈ, ਉਹ ਸੱਤਾ ਦੇ ਦੌਰਾਨ ਅਸੀਂ ਫਿਰ ਵੀ ਸੀਟ ਨਹੀਂ ਜਿੱਤ ਸਕੇ। ਜਿੱਦਾਂ ਦੇ ਹਾਲਾਤ ਇਸ ਟਾਈਮ ਪੰਜਾਬ ਸਰਕਾਰ ਦੇ ਬਣੇ ਹੋਏ ਨੇ ਔਰ ਪੰਜਾਬ ਦੇ ਵਿੱਚ ਕੀ ਹਾਲਾਤ ਨੇ, ਕੁਝ ਆਪਾਂ ਦੇਖ ਰਹੇ ਹਾਂ ਪ੍ਰੈਜ਼ੈਂਟਲੀ ਇੱਥੇ ਦੇ ਹੜ੍ਹ ਪੀੜਤਾਂ ਦੇ ਹਿਸਾਬ ਨਾਲ, ਔਰ ਜੋ ਇਹਨਾਂ ਨੂੰ ਲੱਤਾਂ ਬਾਹਾਂ ਖਿੱਚੀਆਂ ਜਾ ਰਹੀਆਂ ਕਿ ਲੋਕ ਇਹ ਬਾਰ-ਬਾਰ ਦਿੱਲੀ ਜਾ ਰਹੇ ਨੇ, ਉੱਥੋਂ ਵੀ ਕੁਝ ਨਹੀਂ ਕਰ ਪਾ ਰਹੇ, ਉਹ ਲੋਕ ਜੋ ਇੱਥੇ ਕਰਪਸ਼ਨ ਜਾਂ ਹੋਰ ਬੜੀਆਂ ਚੀਜ਼ਾਂ ਚੱਲ ਰਹੀਆਂ, ਔਰ ਇਹ ਸੱਤਾ ਦੇ ਵਿੱਚ ਆਪਣੀ ਕੋਈ ਵੀ ਇਸ ਤਰ੍ਹਾਂ ਦੀ ਕਮੀ ਕਮਜ਼ੋਰੀ ਨਹੀਂ ਪ੍ਰੂਫ ਕਰਨਾ ਚਾਹੁੰਦੇ ਕਿ ਜਿਹਦੇ ਨਾਲ ਇਹਨਾਂ ਨੂੰ ਸਤਾਈ ਦੀਆਂ ਇਲੈਕਸ਼ਨ, ਜਿਵੇਂ ਕਿ ਇਹਨੂੰ ਸੈਮੀਫਾਈਨਲ ਦਾ ਗੱਲ ਆਪਾਂ ਕਰ ਰਹੇ ਸੀ ਕਿ ਜਿ- ਜਿਵੇਂ ਕਿ ਇਹਨਾਂ ਨੂੰ ਸਤਾਈ ਦੀਆਂ ਇਲੈਕਸ਼ਨਾਂ ਦੇ ਵਿੱਚ ਕੋਈ ਮਾਰ ਖਾਣੀ ਪਵੇ ਕਿਉਂਕਿ ਲੋਕਾਂ ਨੂੰ ਭਲੇ ਭਾਂਤੀ ਪਤਾ ਹੈ ਕਿ ਜਿਹੜੀ ਸਤਾਈ ਦੀਆਂ ਇਲੈਕਸ਼ਨਾਂ ਜਿਹੜੀਆਂ ਆਉਣੀਆਂ, ਉਹਨਾਂ ਦੇ ਵਿੱਚ ਇਹਨਾਂ ਦਾ ਦੁਬਾਰਾ ਆਉਣਾ ਬੜਾ ਹੀ ਮੁਸ਼ਕਲ ਹੈ, ਕਿਉਂਕਿ ਉਹਦਾ ਕਾਰਨ ਇਹ ਹੈ ਕਿ ਜਿਹੜੀਆਂ ਬਾਈ ਦੀਆਂ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੂੰ ਲੋਕਾਂ ਨੇ ਮੌਕਾ ਦਿੱਤਾ ਸੀ, ਉਸ ਮੌਕੇ ਨੂੰ ਦੇਖਦੇ ਹੋਏ ਤਕਰੀਬਨ ਪੌਣੇ ਚਾਰ ਸਾਲ ਦਾ ਟਾਈਮ ਹੋ ਚੁੱਕਿਆ ਹੈ।
ਜੀ।
ਔਰ ਜੋ ਜਿਵੇਂ ਕਹਿੰਦੇ ਸੀ ਤਬਦੀਲ, ਇੱਕ ਬਦਲੇ ਦੀ ਭਾਵਨਾ, ਜਿਵੇਂ ਕਹਿੰਦੇ ਬਦਲੇ ਦੀ ਜਿਹੜੀ ਅ, ਪਹਿਲੀ ਜਿਹੜੀਆਂ ਸਰਕਾਰਾਂ ਚੱਲ ਰਹੀਆਂ ਸੀ ਕਾਂਗਰਸ ਤੇ ਅਕਾਲੀ ਦਲ, ਬੀਜੇਪੀ, ਉਹਨਾਂ ਨੂੰ ਲੋਕਾਂ ਨੇ ਇਹ ਸੋਚਿਆ ਕਿ ਚਲੋ ਇਹਨਾਂ ਨੂੰ ਵੀ ਦੇਖ ਲੈਂਦੇ ਆ।
ਜੀ।
ਉਹਨਾਂ ਦੇ ਵਿੱਚ ਇੱਕ ਕਿਸਮ ਦਾ ਜਿਹਨੇ ਉਹਨਾਂ ਨਾਲ ਬਦਲਾ ਲਿਆ ਗਿਆ ਕਿ ਇਹ ਵੀ ਭਾਈ ਦੇਖਦੇ ਆ ਵੀ ਤਬਦੀਲ ਹੋ ਜਾਵੇ ਸ਼ਾਇਦ ਕੁਝ ਨਵੀਂ, ਕਿਉਂਕਿ ਇਹਨਾਂ ਨੇ ਬਾਰ-ਬਾਰ ਡਾਇਲੌਗ ਦੇ ਵਿੱਚ ਇਹ ਕਿਹਾ ਸੀਗਾ ਇੱਕ ਮੌਕਾ ਸਾਨੂੰ ਦਿਓ।
ਜੀ ਬਿਲਕੁਲ।
ਤੇ ਹੁਣ ਲੋਕਾਂ ਨੂੰ ਵੀ ਇਹ ਚੀਜ਼ਾਂ ਸਾਰੀਆਂ ਗੱਲਾਂ ਪੁਰਾਣੀਆਂ ਯਾਦ ਨੇ ਕਿ ਮੌਕਾ ਇੱਕ ਦੇਤਾ ਉਸ ਮੌਕੇ ਵਾਸਤੇ ਇਹਨਾਂ ਕੋਲ ਇੱਕ ਸਾਲ ਦਾ ਟਾਈਮ ਰਹਿ ਗਿਆ।
ਜੀ। ਹੂੰ
ਉਹ ਇੱਕ ਸਾਲ ਦੇ ਵਿੱਚ ਦੇਖਣਾ ਇਹ ਪਏਗਾ ਕਿ ਹੁਣ ਬਾਜੀ ਕਿਹੜੇ ਪਾਸੇ ਜਾਂਦੀ ਹੈ, ਕਿ ਇਹ ਕਿਹੜੇ ਕਿਹੜੀਆਂ ਨਵੀਆਂ ਸਕੀਮਾਂ, ਨਵੀਆਂ ਲੋਕਾਂ ਨੂੰ ਇਹ ਖੁਸ਼ ਕਰਦੇ ਨੇ ਜਾਂ ਲੋਕਾਂ ਦੇ ਘਰ ਭਰਦੇ ਨੇ, ਜਾਂ ਲੋਕਾਂ ਨੂੰ ਜੋ ਜੋ ਇਹਨਾਂ ਨੇ ਵਾਅਦੇ ਕੀਤੇ ਹੋਏ ਸੀ, ਜਿਵੇਂ ਕਿ ਪੁਰਾਣਾ ਵਾਅਦਾ ਹਜੇ ਇੱਕ ਲੇਡੀਜ਼ ਵਾਲਾ ਵੀ ਹਜੇ ਪੈਂਡਿੰਗ 'ਚ ਪਿਆ, ਉਹ ਵੀ ਦੇਖਦੇ ਆ ਕਿ ਉਹ ਹੁਣ ਵਾਅਦਾ ਪੂਰਾ ਕਰਦੇ ਆ ਕਿ ਨਹੀਂ ਕਰਦੇ।
ਜੀ। ਜੀ, ਪੂਰਾ ਨਹੀਂ ਹੋਇਆ ਬਿਲਕੁਲ। ਜੀ, ਸਾਲ ਦੇ ਵਿੱਚ ਹਰ ਕੁਝ ਸਮੇਟਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਜਿਸ ਤਰੀਕੇ ਦੇ ਨਾਲ ਸੂਬੇ ਨੂੰ ਕੋਸ਼ਿਸ਼ ਕਰਦੇ ਪਏ ਨੇ ਕਿ ਅਸੀਂ ਨਸ਼ਾ ਮੁਕਤ ਬਣਾ ਦਈਏ, ਜਿਨ੍ਹਾਂ ਨੇ ਮੁਹਿੰਮ ਵੀ ਚਲਾਈ ਸੀਗੀ ਨਸ਼ਾ ਯੁੱਧ ਕਰਕੇ, ਪਰ ਹਰ ਰੋਜ਼ ਕਹਿੰਦੇ ਨੇ ਕਿ ਅਸੀਂ ਨਸ਼ੇ ਦੀ ਖੇਪ ਬਰਾਮਦ ਕਰਦੇ ਪਏ ਹਾਂ, ਨਸ਼ਾ ਘਟ ਰਿਹਾ। ਪਰ ਤੁਸੀਂ ਸੁਣੀ ਹੋਣੀ ਹੈ ਖਬਰ ਤੁਸੀਂ ਵੀ ਕਿ ਫਿਰੋਜ਼ਪੁਰ ਦਾ ਜਿਹੜਾ ਇਲਾਕਾ ਹੈਗਾ ਇੱਕ, ਉੱਥੇ ਤਿੰਨ ਨੌਜਵਾਨ ਨੇ ਜਿਹੜੇ ਓਵਰਡੋਜ਼ ਦੇ ਕਾਰਨ ਮਰ ਗਏ ਨੇ। ਮਤਲਬ ਨਸ਼ਾ ਖਤਮ ਕਿੱਥੇ ਹੋ ਰਿਹਾ?
ਦੇਖੋ, ਜਿਹੜੀ ਇਹਨਾਂ ਦੀ ਮੁਹਿੰਮ ਸੀਗੀ ਮੈਡਮ, ਨਸ਼ਾ ਯੁੱਧ ਨਸ਼ਾ ਵਿਰੁੱਧ, ਯੁੱਧ ਨਸ਼ਾ ਵਿਰੁੱਧ ਇੱਕ ਜਿਹੜਾ ਇਹਨਾਂ ਡਾਇਲੌਗ ਦਿੱਤਾ ਸੀ, ਮੈਨੂੰ ਲੱਗਦਾ ਹੈ ਕਿ ਉਹ ਬਿਲਕੁਲ ਹੀ ਫੇਲ ਹੁੰਦਾ ਨਜ਼ਰ ਆ ਰਿਹਾ ਹੈ।
ਹੂੰ ਜੀ ਜੀ।
ਕਿਉਂਕਿ ਉਹਦਾ ਕਾਰਨ ਇਹ ਹੈ ਕਿ ਵੱਡੇ ਵੱਡੇ ਸ਼ਹਿਰਾਂ ਦੇ ਵਿੱਚ, ਈਵਨ ਇੱਥੇ ਲੁਧਿਆਣੇ ਦੇ ਵਿੱਚ ਵੀ, ਈਵਨ ਸਾਰੇ ਪੰਜਾਬ ਦੇ ਵਿੱਚ ਵੀ ਵੱਡੇ ਵੱਡੇ ਗਲੋ ਸਾਈਨ ਲਗਾਉਣਾ, ਵੱਡੇ ਵੱਡੇ ਬੋਰਡਾਂ ਤੇ ਲਿਖਣਾ ਕਿ ਅਸੀਂ ਨਸ਼ੇ ਨੂੰ ਬਹੁਤ ਤੇਜ਼ੀ ਨਾਲ ਜਿਹੜਾ ਹੈਗਾ ਨਿਪਟਾਤਾ ਹੈ।
ਹੂੰ
ਬੀਤੇ ਦਿਨੇ ਹੀ ਇਹਨਾਂ ਦੀ ਇੱਕ ਨੋਟਿਸ ਵੀ ਇੱਕ ਆਇਆ ਸੀ ਬਹੁਤ ਵੱਡਾ, ਜਿਹਦੇ ਵਿੱਚ ਕਿਹਾ ਗਿਆ ਸੀ ਬਾਈ ਹਜ਼ਾਰ ਨੌ ਸੌ ਪੰਤਾਲੀ ਅਸੀਂ ਇੱਥੇ ਇਹਨਾਂ ਦੇ ਨਸ਼ੇ ਦੇ ਵਿਰੁੱਧ ਅਸੀਂ ਜਦੋਂ ਜਦੋਂ ਦੀ ਮੁਹਿੰਮ ਚਲਾਈ ਹੈ, ਉਹਦੇ ਵਿਰੁੱਧ ਇਹਨਾਂ ਨੇ ਤਕਰੀਬਨ ਬਾਈ ਹਜ਼ਾਰ ਨੌ ਸੌ ਪੰਤਾਲੀ ਇਹਨਾਂ ਨੇ ਕੇਸ ਰਜਿਸਟਰਡ ਕੀਤੇ।
ਜੀ ਜੀ।
ਤਕਰੀਬਨ ਅਪ ਟੂ ਟਿਲ ਡੇਟ ਤੱਕ ਅੱਸੀ ਕੇਸ ਦਿੱਲੀ ਦੇ ਬਣਦੇ ਆ ਔਰ ਉਨੱਤੀ ਹਜ਼ਾਰ ਨੌ ਸੌ ਤੇਤੀ ਬੰਦੇ ਜਿਹੜੇ ਅਸੀਂ ਗ੍ਰਿਫਤਾਰ ਕੀਤੇ ਔਰ ਅਪਰੋਕਸੀਮੇਟਲੀ ਇੱਕ ਸੌ ਨੌ ਬੰਦੇ ਰੋਜ਼ ਦੇ ਬੰਦੇ ਆ ਵੀ ਜਿਹੜੇ ਗ੍ਰਿਫਤਾਰ ਕੀਤੇ।
ਹੂੰ ਜੀ। ਹੂੰ ਜੀ।
ਔਰ ਉਹਦੇ ਬਾਵਜੂਦ ਕਰੰਟਲੀ ਕੱਲ ਬੀਤੇ ਦਿਨੀ ਔਰ ਉਸ ਤੋਂ ਦੋ ਦਿਨ ਪਹਿਲਾਂ ਇੱਕ ਬੰਦਾ ਮਰਦਾ ਹੈ ਔਰ ਤਿੰਨ ਦਿਨ ਤਿੰਨ ਬੰਦੇ ਬੱਚੇ ਕੱਲ ਫਿਰ ਮਰ ਜਾਂਦੇ ਆ, ਜਿਹੜੇ ਕਿ ਘਰਾਂ ਦੇ ਚਿਰਾਗ ਖਤਮ ਹੋ ਗਏ।
ਜੀ। ਜੀ। ਜੀ।
ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇੰਨੀ ਵੱਡੀ ਘਟਨਾ ਹੋ ਜਾਂਦੀ ਹੈ ਕਿ ਜਿਹਦੇ ਵਿੱਚ ਔਰ ਸਾਰਾ ਕੁਝ ਸਾਹਮਣੇ ਦਿਖਦਾ ਹੋਇਆ ਨਜ਼ਰ ਆ ਰਿਹਾ ਹੈ ਕਿ ਇੱਕ ਦੁਕਾਨਦਾਰ ਜੋ ਮੈਡੀਸਨ ਦਾ ਕੰਮ ਕਰਦਾ ਹੈ ਔਰ ਉਹ ਨਸ਼ਾ ਵੇਚ ਰਿਹਾ ਕਿ ਉਹਨਾਂ ਨੂੰ ਕੀ ਪਤਾ ਨਹੀਂ ਜਾਂ ਪੰਜਾਬ ਸਰਕਾਰ ਤੋਂ ਜਾਂ ਪੁਲਿਸ ਤੋਂ ਕਿਤੇ ਇਹ ਵਾਂਝੇ ਹੈ ਕਿ ਹਾਂ ਵੀ ਉੱਥੇ ਨਸ਼ਾ ਵਿਕ ਰਿਹਾ।
ਹੂੰ ਜੀ।
ਤੇ ਆਪਾਂ ਐਡੀਆਂ ਐਡੀਆਂ ਵੱਡੀਆਂ ਜਿਹੜੀਆਂ, ਔਰ ਤਾਜ਼ਾ ਖਬਰ ਜਿਹੜੀ ਤੁਹਾਨੂੰ ਦੱਸ ਰਿਹਾ ਕਿ ਤਿੰਨ ਬੱਚੇ ਕੱਲ ਯੰਗ, ਜਿਨ੍ਹਾਂ ਦੀ ਤਕਰੀਬਨ ਵੀਹ ਤੋਂ ਲੈ ਕੇ ਛੱਬੀ ਸਾਲ ਤੱਕ ਦੀ ਉਮਰ ਸੀਗੀ, ਇੱਕ ਬੱਚਾ ਵਿੱਚੋਂ ਤੀਹ ਸਾਲ ਦਾ ਕਹਿੰਦੇ ਅਪਾਹਜ ਵੀ ਸੀਗਾ, ਜਿਹੜਾ ਕਿ ਆਲਰੇਡੀ ਪਹਿਲਾਂ ਹੀ ਨਸ਼ਾ ਲੈਂਦਾ ਸੀ।
ਜੀ। ਜੀ।
ਔਰ ਦੂਸਰਾ ਪੁਆਇੰਟ ਹੈ ਕਿ ਥੋੜੇ ਦਿਨ ਪਹਿਲਾਂ ਇੱਕ ਬਾਈ ਸਾਲ ਦਾ ਬੱਚਾ ਵੀ ਜਿਹੜਾ ਹੈਗਾ ਲੜਕਾ, ਉਹ ਵੀ ਨਸ਼ਾ ਓਵਰਡੋਜ਼ ਕਰਕੇ ਓਵਰਡੋਜ਼ ਕਰਕੇ ਦੇਖੋ, ਪਹਿਲੀ ਗੱਲ ਤਾਂ ਨਸ਼ਾ ਜਿਹੜਾ ਆਪਾਂ ਐਡੀ ਵੱਡੀ ਮੁਹਿੰਮ ਚਲਾਈ ਹੈ, ਉਸ ਮੁਹਿੰਮ ਨੂੰ ਦੇਖਿਆ ਵੀ ਇੱਕ ਉਹ ਨਸ਼ਾ ਵਿਕ ਰਿਹਾ, ਫਿਰ ਓਵਰਡੋਜ਼ ਲੈ, ਇਹਦਾ ਮਤਲਬ ਉਹ ਨਸ਼ੇ ਦੇ ਇੰਨੇ ਕੁ ਆਦੀ ਹੋ ਚੁੱਕੇ ਸੀ ਕਿ ਉਹਨਾਂ ਨੂੰ ਇਹ ਨਹੀਂ ਪਤਾ ਲੱਗ ਰਿਹਾ ਸੀ ਵੀ ਸਾਡਾ ਜਿਹੜਾ ਨਸ਼ਾ ਉਹ ਓਵਰਡੋਜ਼ ਅਸੀਂ ਲੈ ਰਹੇ ਹਾਂ।
ਜੀ ਜੀ ਬਿਲਕੁਲ।
ਕਹਿਣ ਦਾ ਭਾਵ ਇਹ ਹੈ ਵੀ ਜਿਹੜੀਆਂ ਇਹ ਫੇਕ ਸਟੇਟਮੈਂਟਾਂ ਅੱਜ ਵੀ ਬੱਚੇ ਮਰ ਰਹੇ ਆ ਔਰ ਕਹਿੰਦੇ ਆਪਾਂ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰ ਰਹੇ ਹਾਂ, ਔਰ ਉਸ ਨਸ਼ੇ ਦੇ ਉੱਤੇ ਹਜੇ ਤੱਕ ਵੀ ਕੋਈ ਵੀ ਨੱਥ ਨਹੀਂ ਪਾਈ ਗਈ।
ਹੂੰ ਬਿਲਕੁਲ। ਜੀ।
ਇਹ ਸਰਕਾਰ ਨੂੰ, ਇਹ ਸਰਕਾਰ ਦੀ ਤਕਰੀਬਨ ਕਹਿ ਸਕਦੇ ਹਾਂ ਕਿ ਪੋਲ ਖੁੱਲਣ ਵਾਲੀ ਗੱਲ ਹੈ ਜੇ ਹਜੇ ਵੀ ਬੱਚੇ ਮਰ ਰਹੇ ਨੇ।
ਜੀ।
ਇੱਕ ਹੁੰਦਾ ਨਾ ਕਿ ਅਸੀਂ ਫੜ ਰਹੇ ਹਾਂ, ਅਸੀਂ ਗ੍ਰਿਫਤਾਰ ਕਰ ਰਹੇ ਹਾਂ, ਅਸੀਂ ਪਰਚੇ ਦੇ ਰਹੇ ਹਾਂ, ਤਾਂ ਸਮਝ ਆਉਂਦੀ ਹੈ ਗੱਲ, ਤੇ ਉਹਦੇ ਬਾਵਜੂਦ ਨਸ਼ਾ ਤਾਂ ਹਜੇ ਲਿਆ ਜਾ ਰਿਹਾ।
ਜੀ।
ਕਿ ਨਸ਼ਾ ਜੇ ਆਪਾਂ ਨਸ਼ਾ ਜਿਹੜਾ ਲਿਆ ਜਾ ਰਿਹਾ, ਆਪਾਂ ਨਸ਼ਾ ਕਰਨ ਵਾਲੇ ਬੱਚਿਆਂ ਨੂੰ ਫੜਦੇ ਹਾਂ, ਇਹ ਨਹੀਂ ਦੇਖਦੇ ਕਿ ਨਸ਼ਾ ਸਪਲਾਈ ਕਿੱਥੋਂ ਹੋ ਰਿਹਾ, ਨਸ਼ੇ ਦਾ ਅਸਲੀ ਜਿਹੜਾ ਬੈਂਕ ਆ ਉਹ ਕਿੱਥੇ ਆ, ਅਸਲੀ ਉਹ ਜਿਹੜੀ ਜਿੱਥੇ ਆਪਾਂ ਐਡੀਆਂ ਵੱਡੀਆਂ ਵੱਡੀਆਂ ਡੀਂਗਾਂ ਮਾਰਦੇ ਹਾਂ, ਜੇ ਅਸੀਂ ਵੱਡੇ ਵੱਡੇ ਸੁਦਾਗਰ ਪਕੜ ਲਏ ਆ, ਤੇ ਜਿੱਥੇ ਨਸ਼ਾ ਹਜੇ ਵੀ ਵਿਕ ਰਿਹਾ ਔਰ ਹਜੇ ਵੀ ਨਸ਼ਾ ਲੈ ਰਿਹਾ, ਤੇ ਉਹਦੇ ਨਾਲ ਇਹਦਾ ਮਤਲਬ ਹਜੇ ਕਿਤੇ ਨਾ ਕਿਤੇ ਕਮੀ ਪੇਸ਼ੀ, ਕਿਤੇ ਨਾ ਕਿਤੇ ਨੱਟ ਪੇਚ ਢਿੱਲੇ ਹੈਗੇ ਆ।
ਹੂੰ ਕਿੱਥੋਂ ਹੋ ਰਹੀ ਹੈ, ਬਿਲਕੁਲ। ਜੀ। ਜੀ। ਹੂੰ ਕਿ ਨਟ ਪੇਚ ਢਿੱਲੇ ਹੈਗੇ ਨੇ, ਲੇਕਿਨ ਦੇਖਿਆ ਜਾਵੇ ਤਾਂ ਜੇਕਰ ਜਨਤਾ ਦੇ ਆਧਾਰ ਤੇ ਦੇਖਿਆ ਜਾਵੇ ਤਾਂ ਸਰਕਾਰਾਂ ਕੋਈ ਵੀ ਆਉਣ, ਵਾਅਦੇ ਹਰ ਇੱਕ ਕੋਈ ਕਰਦੇ ਨੇ ਕਿ ਅਸੀਂ ਸੂਬੇ ਲਈ ਕੀ ਕੁਝ ਕਰਨੀ ਕਰ ਦਾਂਗੇ, ਪਰ ਇਹ ਚੀਜ਼ਾਂ ਹਮੇਸ਼ਾ ਤੋਂ ਹੀ ਚੱਲਦੀਆਂ ਆ ਰਹੀਆਂ ਨੇ। ਨਸ਼ਾ ਹੋਵੇ ਚਾਹੇ ਕੋਈ ਹੋਰ ਪ੍ਰੋਬਲਮ ਹੋਵੇ, ਪੂਰੇ ਤਰੀਕੇ ਦੇ ਨਾਲ ਜਿਹੜੀ ਹੈ ਉਹ ਨਹੀਂ ਖਤਮ ਹੋ ਰਿਹਾ। ਦੂਜੀ ਗੱਲ ਕਰਦੇ ਹਾਂ ਕਿ ਹਾਲ ਹੀ ਦੇ ਵਿੱਚ ਇੱਕ ਬਿਆਨ ਸਾਹਮਣੇ ਆਂਦਾ ਹੈ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦਾ। ਉਹ ਕਹਿੰਦੇ ਨੇ ਕਿ ਸਰਕਾਰ ਸੂਬੇ ਦੇ ਜਿਸ ਤਰ੍ਹਾਂ ਦੇ ਹਾਲਾਤ ਨੇ, ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਜੇਕਰ ਅਕਾਲੀ ਦਲ ਤੇ ਬੀਜੇਪੀ ਦਾ ਸਮਝੌਤਾ ਹੁੰਦਾ ਆ ਤਾਂ ਕਰਨਾ ਚਾਹੀਦਾ ਹੈ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕਿ ਪਹਿਲਾਂ ਇਹੀ ਗੱਲ ਸੁਨੀਲ ਜਾਖੜ ਵੀ ਕਹਿ ਚੁੱਕੇ ਨੇ।
ਬਿਲਕੁਲ ਮੈਡਮ, ਤੁਹਾਡੀ ਬਿਲਕੁਲ ਗੱਲ ਸਹੀ ਹੈ ਕਿ ਪਹਿਲਾਂ ਇਹੀ ਜਿਹੜਾ ਜਿਹੜੇ ਕਿ ਇਸ ਟਾਈਮ ਬੀਜੇਪੀ ਦੇ ਪ੍ਰਧਾਨ ਨੇ ਸੁਨੀਲ ਜਾਖੜ ਜੀ, ਜਿਨ੍ਹਾਂ ਨੇ ਆਲਰੇਡੀ ਪੁਰਾਣਾ ਸਟੇਟਮੈਂਟ ਦਿੱਤੀ ਸੀ, ਔਰ ਹੁਣ ਉਹੀ ਸਟੇਟਮੈਂਟ ਪੂਰੇ ਜ਼ੋਰ ਸ਼ੋਰ ਨਾਲ ਕੈਪਟਨ ਅਮਰਿੰਦਰ ਸਿੰਘ ਜੀ ਜਿਹੜੇ ਹੈਗੇ ਆ, ਜਿਹੜੇ ਕਿ ਇਸ ਟਾਈਮ ਬੀਜੇਪੀ ਦੇ ਬਹੁਤ ਉੱਚ ਕੋਟੀ ਦੇ ਲੀਡਰ ਨੇ, ਕਿਉਂਕਿ ਉਹ ਉਹਨਾਂ ਨੂੰ ਇੱਕ ਅਲੱਗ ਹੀ ਦਰਜਾ ਮਿਲਿਆ ਹੋਇਆ।
ਹੂੰ ਜੀ।
ਉਹਦਾ ਕਾਰਨ ਹੈ ਕਿ ਇੱਕ ਸਾਬਕਾ ਮੁੱਖ ਮੰਤਰੀ ਔਰ ਫਿਰ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਵੀ ਰਹੇ ਉਹ, ਔਰ ਹੁਣ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਕਿ ਅਗਰ ਬੀਜੇਪੀ ਅਗਰ ਪੰਜਾਬ ਦੇ ਵਿੱਚ ਆਪਣਾ ਕੁਝ ਪੈਰ ਜਮਾਉਣਾ ਚਾਹੁੰਦੀ ਹੈ ਜਾਂ ਇੱਥੇ ਕੁਝ ਵੀ ਅਗਰ ਕੱਲ੍ਹ ਨੂੰ ਆਪਣੀ ਸਰਕਾਰ ਚਾਹੁੰਦੀ ਹੈ, ਤਾਂ ਉਹਨਾਂ ਦੇ ਮੁਤਾਬਕ ਜੋ ਉਹਨਾਂ ਨੂੰ ਵੀ ਲੱਗਦਾ ਹੈ ਜਾਂ ਜਾਪਦਾ ਹੈ ਕਿ ਇੱਥੇ ਗੱਠਜੋੜ ਹੋਣਾ ਬੜਾ ਜ਼ਰੂਰੀ ਹੈ।
ਹੂੰ
ਉਹਨਾਂ ਨੇ ਇਹ ਗੱਲ ਕਹੀ ਹੈ ਵਿਦ ਡਿਟੇਲ ਦੇ ਵਿੱਚ ਕਿ ਅਗਰ ਕੱਲ੍ਹ ਨੂੰ ਕੋਈ ਵੀ ਮੀਟਿੰਗ ਹੁੰਦੀ ਹੈ ਵੀ ਉਹਨਾਂ ਨੇ ਜਸਟ ਲਾਈਕ ਆਪਣੀ ਰਿਕਮੈਂਡੇਸ਼ਨ ਦਿੱਤੀ ਹੈ, ਆਪਣੀ ਉਹਨੇ ਸਹਿਮਤੀ ਦਿੱਤੀ ਹੈ ਕਿ ਮੈਂ ਆਪਣੀ ਉੱਚ ਲੀਡਰਸ਼ਿਪ ਜਿਹੜੀ ਹੈਗੀ ਸਾਡੀ, ਉਹਨਾਂ ਨੂੰ ਵੀ ਇਹ ਚੀਜ਼ ਦਾ ਮਤਲਬ ਮੈਂ ਸੰਦੇਸ਼ਾ ਦਊਂਗਾ ਕਿ ਇੱਥੇ ਅਗਰ ਪੰਜਾਬ ਦੇ ਵਿੱਚ ਇਹ ਸਮਝੌਤਾ ਹੋ ਜਾਂਦਾ ਤਾਂ ਮੇਰਾ ਖਿਆਲ ਹੈ ਕਿ ਸਾਡੀ ਜਿਹੜੀ ਸਰਕਾਰ ਹੈ, ਕਿਉਂਕਿ ਦੇਖੋ ਲੋਕ ਭੁੱਲੇ ਨਹੀਂ ਹੈ ਅੱਜ ਤੱਕ, ਨਾ ਹੀ ਕਿਸਾਨਾਂ ਦਾ ਮੁੱਦਾ ਭੁੱਲੇ ਆ, ਕਿ ਇਹਨਾਂ ਨੂੰ ਵੀ ਪਤਾ ਹੈਗਾ ਬੀਜੇਪੀ ਨੂੰ ਵੀ ਸਾਡੀ ਪੰਜਾਬ ਦੇ ਵਿੱਚ ਕਿੰਨੀ ਕੁ ਐਂਟਰੀ ਹੈ।
ਹੂੰ ਜੀ। ਜੀ।
ਔਰ ਦੂਸਰੇ ਪਾਸੇ ਜੇ ਦੇਖਿਆ ਜਾਵੇ ਤੇ ਅੱਜ ਇਹ ਦੇਖਿਆ ਜਾਵੇ, ਇਹ ਵੀ ਕਿਹਾ ਜਾ ਸਕਦਾ ਕਿ ਅਕਾਲੀ ਦਲ ਵੀ ਕਿੱਥੇ ਖੜੀ ਹੈ।
ਜੀ।
ਭਾਵੇਂ ਅਕਾਲੀ ਦਲ ਦੇ ਸੁਖਬੀਰ ਬਾਦਲ ਜੀ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਨੇ ਕਿ ਅਸੀਂ ਹੜ੍ਹ ਪੀੜਤਾਂ ਨੂੰ ਜਾਂ ਹੜ੍ਹ ਦੇ ਟਾਈਮ ਦੇ ਵਿੱਚ ਪੰਜਾਬ ਦਾ ਬੜਾ ਵੱਡਾ ਸਹਿਯੋਗ ਦਿੱਤਾ ਹੈ, ਈਵਨ ਨੋਟਾਂ ਦੀਆਂ ਗੱਡੀਆਂ ਉਹਨਾਂ ਨੇ ਕੱਢ ਕੱਢ ਕੇ ਲੋਕਾਂ ਨੂੰ ਦਿਖਾਈਆਂ ਦਿੱਤੀਆਂ ਸੀ।
ਹੂੰ ਜੀ, ਬਿਲਕੁਲ।
ਔਰ ਨਾਲ ਆਪਾਂ ਇਹ ਵੀ ਗੱਲ ਕਹਿ ਸਕਦੇ ਹਾਂ ਕਿ ਹੁਣ ਇਹ ਜਿਹੜਾ ਗੱਠਜੋੜ ਹੈ, ਉਹਨਾਂ ਨੇ ਕਿਹਾ ਤਾਂ ਜ਼ਰੂਰ ਹੈ ਵੀ ਅਕਾਲੀ ਦਲ ਦੇ ਨਾਲ ਆਪਾਂ ਜਿਹੜਾ ਗੱਠਜੋੜ, ਹੁਣ ਹਜੇ ਇਹ ਵੀ ਨਹੀਂ ਪਤਾ ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਜਿਹੜਾ ਅਕਾਲੀ ਦਲ ਲੈ ਕੇ ਆ ਰਹੇ ਨੇ, ਉਹ ਕਿਹੜੇ ਅਕਾਲੀ ਦਲ ਨਾਲ ਕਿਹਾ, ਹਜੇ ਕੋਈ ਸਸਪੈਂਸ ਵੀ ਹੈ।
ਜੀ ਜੀ ਜੀ
ਮੇਬੀ I think ਅਗਰ ਲੋਕਾਂ ਕੋਲੋਂ ਇਸ ਚੀਜ਼ ਦਾ ਅਗਰ ਇੱਕ ਵਿਚਕਾਰ ਜਿਉਣੀ ਆਪਣੀ ਕਰਕੇ ਰਿਪੋਰਟ ਲਈ ਜਾਵੇ ਤਾਂ ਮੇਰਾ ਖਿਆਲ ਹੈ ਸੁਖਬੀਰ ਬਾਦਲ ਦੇ ਹੀ ਜਿਹੜੀ ਹੈ, ਕਿਉਂਕਿ ਤਜਰਬਾ ਹੈਗਾ ਪੁਰਾਣਾ, ਉਹ ਆਲਰੇਡੀ ਪਹਿਲਾਂ ਵੀ ਪੁਰਾਣਾ ਇਹਨਾਂ ਦਾ ਸਮਝੌਤਾ ਰਿਹਾ।
ਜੀ
ਇੱਕ ਟਾਈਮ ਤੇ ਦੌਰਾਨ ਅਸੀਂ ਇਹ ਵੀ ਗੱਲ ਕਹਿ ਸਕਦੇ ਹਾਂ ਕਿ ਜਦੋਂ ਅਟਲ ਬਿਹਾਰੀ ਵਾਜਪਾਈ ਜੀ ਸੀਗੇ, ਉਹਨਾਂ ਦੇ ਨਾਲ ਬਾਬਾ ਬੋਹੜ, ਜਿਹਨੂੰ ਕਿ ਪ੍ਰਕਾਸ਼ ਸਿੰਘ ਬਾਦਲ ਜਿਹੜੇ ਐਕਸ ਸੀਐਮ ਸੀਗੇ ਸਾਡੇ, ਜਿਹੜੇ ਹੁਣ ਨਹੀਂ ਰਹੇ, ਉਹਨਾਂ ਨਾਲ ਬਹੁਤ ਜ਼ਿਆਦਾ ਉਹਨਾਂ ਦਾ ਪਿਆਰ ਸੀਗਾ।
ਜੀ।
ਔਰ ਉਸ ਚੀਜ਼ ਨੂੰ ਦੇਖਦੇ ਹੋਏ ਜਿਹੜਾ ਇਹਨਾਂ ਦਾ ਸਮਝੌਤਾ ਜਿਹੜਾ ਆਲਰੇਡੀ ਪਹਿਲਾਂ ਹੋਇਆ ਸੀਗਾ, ਹੁਣ ਕੈਪਟਨ ਅਮਰਿੰਦਰ ਸਿੰਘ ਜੀ ਨੇ ਵੀ ਇਹ ਗੱਲ ਕਹੀ ਹੈ ਕਿ ਅਗਰ ਇੱਥੇ ਸਮਝੌਤਾ ਹੋ ਜਾਂਦਾ ਹੈ ਤਾਂ ਸਾਡੀ ਇੱਥੇ ਸਰਕਾਰ ਬਣਨ ਦੇ ਚਾਂਸ ਜਾਂ ਸਾਡੇ ਥੋੜੇ ਜ਼ਿਆਦਾ ਚਾਂਸ ਬਣਦੇ ਨੇ।
ਜੀ। ਹੂੰ
ਔਰ ਇਹ ਚੀਜ਼ ਨੂੰ ਅਗਰ ਕੱਲ ਨੂੰ ਗੱਲ, ਹਜੇ ਦੇਖੋ ਮੈਡਮ ਸਮਾਂ ਪਿਆ, ਇੱਕ ਸਾਲ ਪਲੱਸ ਮਹੀਨਾ ਦੋ ਮਹੀਨੇ ਉੱਪਰ ਹੀ ਪਏ ਆ, ਮੇਬੀ ਕਦੋਂ ਮੋੜ ਲਿਆ ਜਾਂਦਾ ਹੈ, ਦੋ ਮਹੀਨੇ ਬਾਅਦ ਇਹ ਗੱਲ ਉੱਠਦੀ ਹੈ, ਛੇ ਮਹੀਨੇ ਬਾਅਦ ਉੱਠਦੀ ਹੈ, ਤਾਂ ਕਿਉਂਕਿ ਇਹ ਜਿਹੜੀ ਚੀਜ਼ ਹੈਗੀ ਹੈ ਹਜੇ ਇਹਨੂੰ ਟਾਈਮ ਲੱਗਦਾ ਹੈ।
ਜੀ ਜੀ ਜੀ।
ਸਮਝੌਤਾ ਪਹਿਲਾਂ ਵੀ ਕਈ ਵਾਰੀ ਗੱਲ ਉੱਠ ਚੁੱਕੀ ਹੈ, ਪਰ ਕਿਤੇ ਨਾ ਕਿਤੇ ਫਿਰ ਲੱਤਾਂ ਬਾਹਾਂ ਖਿੱਚੀਆਂ ਜਾਂਦੀਆਂ ਕਿ ਨਹੀਂ, ਕਿਉਂਕਿ ਵਿੱਚੇ ਇਹ ਗੱਲ ਦੇਖੀ ਗਈ ਸੀ ਕਿ ਹਾਂ ਵੀ ਸੁਖਬੀਰ ਬਾਦਲ ਦੀ ਜਿਹੜੀ ਪਾਰਟੀ ਹੈ ਉਹ ਬਿਲਕੁਲ ਜ਼ਮੀਨੀ ਸਤਰ ਤੇ ਆ ਗਈ ਹੈ।
ਜੀ
ਦੁਬਾਰਾ ਫਿਰ ਜਿਵੇਂ ਕਹਿ ਲਓ ਉਹਨਾਂ ਨੇ ਆਪਣੇ ਆਪ ਨੂੰ ਇੱਕ ਵੈਂਟੀਲੇਟਰ ਲਾ ਕੇ ਉਹਨੂੰ ਆਪਣਾ ਸਟੈਂਡ ਕੀਤਾ, ਖੜਾ ਕੀਤਾ।
ਜੀ।
ਹੁਣ ਜਿਹੜੀ ਹੈਗੀ ਹੈ ਮੇਬੀ ਹੈ ਕਿ ਹਜੇ ਟਾਈਮ ਹੈਗਾ ਭਾਵੇਂ, ਤਾਂ ਇਹਨਾਂ ਨੂੰ ਗੱਠਜੋੜ ਕਰ ਲੈਣਾ ਚਾਹੀਦਾ ਅਗਰ ਅਗਰ ਸਰਕਾਰ ਕੱਲ੍ਹ ਨੂੰ ਆਪਣੇ ਆਪ ਨੂੰ ਚਾਹੁੰਦੇ ਆ ਇੱਥੇ।
ਜੀ।
ਔਰ ਇਹ ਜਿਹੜੀ ਚੀਜ਼ ਹੈਗੀ ਹੈ ਬੜੀ ਜ਼ਰੂਰੀ ਹੈ। ਔਰ ਜੇ ਆਪਾਂ ਦੂਸਰੀਆਂ ਪਾਰਟੀਆਂ ਦੀ ਵੀ ਗੱਲ ਕਰੀਏ ਕਿ ਅਗਰ ਆਪਾਂ ਇਹ ਗੱਠਜੋੜ ਹੋ ਜਾਵੇ ਤਾਂ ਇਹਨਾਂ ਦੀ ਸਰਕਾਰ ਆਉਣ ਦੀ ਉਮੀਦ ਹੈ।
ਹੂੰ
ਆਮ ਆਦਮੀ ਪਾਰਟੀ ਨੂੰ ਲੋਕ ਨਕਾਰ ਰਹੇ ਨੇ ਜੀ, ਲੋਕਾਂ ਦੇ ਕੰਮ ਜਿਹੜੇ ਹੈਗੇ ਵਿੱਚ ਹਜੇ ਜੇ ਬਹੁਤ ਜ਼ਿਆਦਾ ਕਰਪਸ਼ਨ ਚੱਲ ਰਹੀ ਹੈ।
ਜੀ ਬਿਲਕੁਲ
ਉਹ ਤੀਸਰੇ ਪਾਸੇ ਦੇਖਿਆ ਜਾਵੇ ਤੇ ਕਾਂਗਰਸ ਦੇ ਵਿੱਚ ਜਿਹੜਾ ਉਹ ਹਜੇ ਤੱਕ ਆਪਣਾ ਕਾਟੋ ਕਲੇਸ਼ ਨਹੀਂ ਖਤਮ ਹੋ ਰਿਹਾ ਉਹਨਾਂ ਦਾ।
ਨਹੀਂ ਖਤਮ, ਬਿਲਕੁਲ।
ਹਾਂ
ਨਵੀਂ ਗੱਲ ਦੇਖਣ ਨੂੰ ਮਿਲੀ ਹੈ। ਆਪਾਂ ਭਾਜਪਾ ਤੇ ਅਕਾਲੀ ਦੇ ਦਲ ਦੇ ਗੱਠਜੋੜ ਦੀ ਗੱਲ ਕਰਦੇ ਪਏ ਹਾਂ, ਕਿਤੇ ਨਾ ਕਿਤੇ ਬੀਜੇਪੀ ਨੇ ਆਪਣੇ ਪੈਰ ਜਮਾਉਣ ਨੂੰ ਵੀ ਮੌਕਾ ਦੇਖਿਆ ਹੋਣਾ ਆ, ਤੇ ਦੂਜੇ ਪਾਸੇ ਇਹ ਸ਼ਾਇਦ ਅਹਿਸਾਸ ਵੀ ਕਰਵਾਤਾ ਅਕਾਲੀ ਦਲ ਨੂੰ ਕਿ ਸਾਡੇ ਬਿਨਾਂ ਤੁਹਾਡਾ ਕੋਈ ਵਜੂਦ ਨਹੀਂ।
ਬਿਲਕੁਲ
ਤੇ ਦੂਜੇ ਪਾਸੇ ਜੇਕਰ ਕਾਂਗਰਸ ਦੀ ਗੱਲ ਕਰਦੇ ਆ ਤਾਂ ਕਾਂਗਰਸ ਦੇ ਅੰਦਰ ਵੀ ਵੱਖਰੀਆਂ ਵੱਖਰੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਪਈਆਂ, ਤੇ ਹੁਣ ਦੇਖਣ ਨੂੰ ਇਹ ਆ ਰਿਹਾ ਕਿ ਰਾਜਾ ਵੜਿੰਗ ਜਿਹੜੇ ਨੇ ਉਹਨਾਂ ਦੇ ਹੱਥੋਂ ਜਿਹੜੀ ਉਹਨਾਂ ਦੀ ਕੁਰਸੀ ਜਿਹੜੀ ਉਹ ਸੰਕਟ ਦੇ ਵਿੱਚ ਦਿਖਾਈ ਦੇ ਰਹੀ ਹੈ, ਜਦੋਂ ਦੀ ਨਵਜੋਤ ਸਿੱਧੂ ਤੇ ਨਵਜੋਤ ਕੌਰ ਜਿਹੜੇ ਹੈਗੇ ਨੇ ਉਹਨਾਂ ਨੇ ਬਿਆਨ ਜਦੋਂ ਦਿੱਤਾ ਹੈ।
ਬਿਲਕੁਲ। ਹਾਂ ਮੈਡਮ, ਇੱਕ ਗੱਲ ਇਹ ਹੈ ਕਿ ਦੇਖੋ ਇਹ ਜਿਹੜੀ ਗੱਲ ਜਿਹੜੀ ਹੈਗੀ ਹੈ ਕਾਂਗਰਸ ਦਾ ਜਿਹੜਾ ਇਹ ਪਾਰਟੀ ਹੈ ਜਿਹੜੀ, ਇਹਦੇ ਵਿੱਚ ਕਾਟੋ ਕਲੇਸ਼ ਜਾਂ ਜਿਹੜੀ ਇਹਨਾਂ ਦੇ ਵਿੱਚ ਆਪਸੀ ਖਿੱਚਾਤਾਣੀ, ਇਹ ਕੋਈ ਨਵੀਂ ਗੱਲ ਨਹੀਂ।
ਹੂੰ
ਜਦੋਂ ਹੀ ਇਲੈਕਸ਼ਨਾਂ ਦਾ ਦੌਰ ਆਉਂਦਾ ਹੈ, ਔਰ ਅੱਜ ਅਗਰ ਆਪਾਂ ਕਲੀਅਰ ਵਰਡਾਂ ਦੇ ਵਿੱਚ ਬੋਲੀਏ, ਅਗਰ ਬਾਈ ਦੇ ਵਿੱਚ ਵੀ ਅਗਰ ਕਾਂਗਰਸ ਹਾਰੀ ਹੈ ਜਾਂ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਮੌਕਾ ਦਿੱਤਾ ਹੈ, ਉਹਦਾ ਵੀ ਕਾਰਨ ਇਹਨਾਂ ਦਾ ਆਪਸੀ ਕਲੇਸ਼ ਸੀ।
ਜੀ
ਕਿਉਂਕਿ ਉਦੋਂ ਜਿਹੜੇ ਆਪਣੇ ਐਕਸ ਮਿਨਿਸਟਰ ਚੰਨੀ ਸਾਹਿਬ ਪਲੱਸ ਉਹਦੇ ਨਾਲ ਨਵਜੋਤ ਸਿੰਘ ਸਿੱਧੂ, ਉਧਰੋਂ ਪ੍ਰਤਾਪ ਸਿੰਘ ਬਾਜਵਾ, ਉਧਰੋਂ ਤ੍ਰਿਪਤ ਬਾਜਵਾ ਜੀ, ਉਧਰੋਂ ਆਪਾਂ ਕਹਿ ਸਕਦੇ ਹਾਂ ਵੀ ਗੁਰਪ੍ਰੀਤ ਜੀ ਵਾਲੇ, ਇਹ ਸਾਰੇ ਜਿੰਨੇ ਲੀਡਰ ਜਿਹੜੇ ਉੱਚ ਕੋਟੀ ਦੇ ਲੀਡਰ ਹੈ, ਜਿਹੜੇ ਕੈਬਨਿਟ ਦੇ ਵਿੱਚ ਵੀ ਪੂਰੀ ਸਪੋਰਟ, ਈਵਨ ਇੱਥੇ ਤੱਕ ਕਿ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਸਾਰੇ ਮੰਤਰੀ ਰਹੇ ਆ।
ਜੀ ਜੀ ਹੂੰ ਜੀ ਹੂੰ
ਔਰ ਇਹਨਾਂ ਸਾਰਿਆਂ ਦੇ ਵਿੱਚ ਆਪਸੀ ਜਦੋਂ ਤੱਕ ਦੇਖੋ, ਕੈਪਟਨ ਜਦੋਂ ਕਾਂਗਰਸ ਦੇ ਵਿੱਚ ਸੀਗੇ, ਉਹਨਾਂ ਦਾ ਦਬਦਬਾ ਇੱਕ ਅਲੱਗ ਤਰ੍ਹਾਂ ਦਾ ਸੀ।
ਹੂੰ
ਉਹਨਾਂ ਨੇ ਪਾਰਟੀ ਨੂੰ ਬੜੇ ਵਧੀਆ ਤਰੀਕੇ ਨਾਲ, ਈਵਨ ਉਹਨਾਂ ਦੀ ਘੂਰ ਵੱਟੀ ਵੀ ਇਹੋ ਜਿਹੀ ਸੀ ਕਿ ਜਿਹਨੂੰ ਉਹ ਜਿਵੇਂ ਕੈਪਟਨ ਹੈਗੇ ਨਾ ਨਾਮ ਦੇ ਤੇ ਉਹ ਹੈਗੇ ਵੀ ਕੈਪਟਨ।
ਜੀ
ਔਰ ਰਾਜਾ ਜਿਹੜਾ ਉਹ ਵੈਸੇ ਉਹਨਾਂ ਦੀ ਪਿੱਛੋਂ ਵੀ ਦੇਖਿਆ ਜਾਵੇ, ਜਿਵੇਂ ਰਾਜਾ ਰਾਜ ਕੀਤਾ ਉਹਨਾਂ ਨੇ, ਤੇ ਉਸ ਹਿਸਾਬ ਨਾਲ ਦੇਖਿਆ ਜਾਵੇ ਉਹਨਾਂ ਦੀ ਜਿਹੜੀ ਆਲਰੇਡੀ ਇਹ ਦਬਦਬਾ ਪੂਰਾ ਬਣਿਆ ਹੋਇਆ ਸੀ।
ਕੈਪਟਨ, ਬਿਲਕੁਲ ਜੀ
ਜਦੋਂ ਦੇ ਕੈਪਟਨ ਸਾਹਿਬ ਗਏ ਆ ਤੇ ਉਹਨਾਂ ਹੁਣ ਜਿਹੜੀ ਪਾਰਟੀ ਦੇ ਵਿੱਚ ਇਕਜੁੱਟਤਾ ਕਿਤੇ ਨਜ਼ਰ ਨਹੀਂ ਆਉਂਦੀ। ਹਰ ਬੰਦਾ ਚਾਹੁੰਦਾ, ਚਾਹੇ ਉਹ ਰਾਜਾ ਵੜਿੰਗ ਹੋਵੇ, ਚਾਹੇ ਪ੍ਰਤਾਪ ਸਿੰਘ ਬਾਜਵਾ ਹੋਵੇ, ਕਿ ਮੈਂ ਕਦੋਂ ਮੁੱਖ ਮੰਤਰੀ ਬਣਾ। ਉਹ ਕਹਿੰਦਾ ਮੈਂ ਕਦੋਂ ਮੁੱਖ ਮੰਤਰੀ ਬਣਾ।
ਹੂੰ
ਔਰ ਨਵਜੋਤ ਸਿੰਘ ਸਿੱਧੂ ਜਿਹੜੇ ਕਿ ਹੁਣ ਸਾਲ ਡੇਢ ਸਾਲ ਦੇ ਬਿਲਕੁਲ ਚੁੱਪੀ ਸਾਧੀ ਹੋਈ ਸੀ, ਔਰ ਜਦੋਂ ਕਿ ਹੁਣ ਬਿਹਾਰ ਦੀਆਂ ਇਲੈਕਸ਼ਨਾਂ ਡਿਕਲੇਅਰ ਹੋਣ ਵਾਲੀਆਂ ਨੇ, ਔਰ ਉਹ ਜਿਹੜੀਆਂ ਇਲੈਕਸ਼ਨਾਂ ਤੋਂ ਪਹਿਲਾਂ ਉਹ ਉਹਨਾਂ ਦੀ ਵੀ ਇੱਕ ਸਟੇਟਮੈਂਟ ਕਿ ਹਾਂ ਵੀ ਭਾਈ ਮੈਂ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਉੱਦਾਂ ਹੀ ਖੜਾ ਵਾਂ, ਕਿ ਅੱਜ ਵੀ ਰਾਹੁਲ ਗਾਂਧੀ ਮੈਨੂੰ ਜਿੱਥੇ ਵੀ ਡਿਊਟੀ ਲਾਣਗੇ ਤੇ ਮੈਂ ਉੱਥੇ ਸਟੈਂਡ ਕਰਦਾ ਵਾਂ।
ਜੀ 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 ਹੂੰ
ਤੇ ਨਾਲ ਦੀ ਨਾਲ ਨਵਜੋਤ ਕੌਰ ਸਿੱਧੂ ਜੀ ਨੇ ਕੱਲ ਦਾਅਵਾ ਠੋਕਿਆ ਕਿ ਭਾਈ ਅੰਮ੍ਰਿਤਸਰ ਵਾਲੀ ਜਿਹੜੀ ਸੀਟ ਹੈਗੀ ਹੈ, ਜਿੱਥੇ ਕਿ ਆਲਰੇਡੀ ਉਹਨਾਂ ਨੇ ਤੇ ਈਵਨ ਆਪਣੇ ਬਿਆਨਾਂ ਦੇ ਵਿੱਚ ਇਹ ਵੀ ਕਹਿਤਾ ਕਿ ਉਹ ਜਿਹੜੀ ਸੀਟ ਹੈ ਉਹ ਕੋਈ ਹਾਰੀ ਹਾਰੀ ਨਹੀਂ ਸੀ ਸੀਟ ਸਾਡੀ, ਕਿਉਂਕਿ ਉਹ ਤਿੰਨ ਹਜ਼ਾਰ ਵੋਟ ਨਾਲ ਸੀਟ ਹਾਰੇ ਨੂੰ ਹਾਰ ਨਹੀਂ ਗਿਣਦੇ, ਕਿਉਂਕਿ ਉਹ ਕਹਿੰਦੇ ਸਾਡੇ ਆਪਦੇ ਹੀ ਜਿਹੜੇ ਬੰਦੇ ਕਾਂਗਰਸੀ ਸਾਡੇ ਨਾਲ ਸਾਨੂੰ ਪੱਚੀ ਬੰਦੇ ਹਰਾਉਣ ਨੂੰ ਲੱਗੇ ਹੋਏ ਸੀ, ਵੀ ਇਹ ਜਿੱਤ ਕਿਵੇਂ ਜਾਣ।
ਜੀ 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 ਬਿਲਕੁਲ ਬਿਲਕੁਲ
ਤਾਂ ਕਹਿਣ ਦਾ ਮਤਲਬ ਇਹ ਸੀ ਕਿ ਜੇ ਕਾਂਗਰਸੀ ਕਾਂਗਰਸੀਆਂ ਦੀਆਂ ਆਪਣੀਆਂ ਲੱਤਾਂ ਬਾਹਾਂ ਖਿੱਚੀ ਜਾਣਗੇ ਤਾਂ ਫਿਰ ਅੱਗੋਂ ਕੱਲ੍ਹ ਨੂੰ ਜਿਹੜਾ ਲੋਕਾਂ ਦੇ, ਜਿਵੇਂ ਆਪਾਂ ਕਹਿ ਸਕਦੇ ਬਾਈ ਡਿਫਾਲਟ ਅੱਜ ਦੀਆਂ ਜਿਹੜੀਆਂ ਟੋਟਲ ਚੀਜ਼ ਦੇਖੀ ਜਾਵੇ ਤੇ ਅਗਰ ਅੱਜ ਇਲੈਕਸ਼ਨਾਂ ਹੋ ਜਾਣ, ਬਾਈ ਡਿਫਾਲਟ ਇੱਕ ਸੌ ਇੱਕ ਪਰਸੈਂਟ ਕਾਂਗਰਸ ਦਾ ਰਾਜ ਆਊਗਾ ਹੀ ਆਊਗਾ।
ਹੂੰ ਜੀ
ਲੇਕਿਨ ਬਾਈ ਡਿਫਾਲਟ ਤਾਂ ਆਊਗਾ ਜੇ ਇਹਨਾਂ ਦੇ ਵਿੱਚ ਇਕਜੁੱਟਤਾ ਰਹੂਗੀ। ਜੇ ਇਹਨਾਂ ਦੀ ਇਕਜੁੱਟਤਾ ਨਹੀਂ ਰਹਿੰਦੀ ਤਾਂ ਇਹਦਾ ਮਤਲਬ ਇਹ ਹੈ ਕਿ ਜੋ ਕੁਝ ਪਹਿਲਾਂ ਹੋਇਆ ਉਹ ਦੁਬਾਰਾ ਫਿਰ ਵੀ ਉਦਾਂ ਦਾ ਹੋ ਸਕਦਾ।
ਇਕਜੁੱਟਤਾ ਰਹੇਗੀ। ਜੀ
ਔਰ ਇਹਨਾਂ ਨੂੰ ਆਪਸੀ ਇਕਜੁੱਟਤਾ ਬਣਾਉਣੀ ਬੜੀ ਜ਼ਰੂਰੀ ਹੈ। ਔਰ ਜਿੱਦਾਂ ਕਿ ਆਪਾਂ ਕਹਿ ਸਕਦੇ ਹਾਂ ਰਾਹੁਲ ਗਾਂਧੀ ਇਸ ਟਾਈਮ ਪੂਰਾ ਪੂਰੇ ਆਪਣੇ ਉਹ ਉਹਨਾਂ ਨੇ ਖਾਲੀ ਪੰਜਾਬ ਨਹੀਂ ਦੇਖਣਾ, ਉਹ ਆਪਣਾ ਪੂਰਾ ਦੇਸ਼ ਦੇਖ ਰਹੇ ਆ।
ਜੀ ਦੇਸ਼ ਦੇਖ ਰਿਹਾ।
ਔਰ ਨੋ ਡਾਊਟ ਕਿ ਆਉਣ ਵਾਲੇ ਜਿਵੇਂ ਉਹਨਾਂ ਨੂੰ ਇਹ ਵੀ ਲੋਕ ਕਹਿੰਦੇ ਨੇ ਕਿ ਅੱਜ ਦੀ ਡੇਟ 'ਚ ਉਹ ਵੀ ਐਲਓਪੀ ਦੇ ਲੀਡਰ ਨੇ। ਔਰ ਦੂਸਰਾ ਪੁਆਇੰਟ ਇਹ ਹੈ ਕਿ ਲੋਕਾਂ ਨੂੰ ਵੀ ਇਹ ਗੱਲ ਪਤਾ ਹੈ ਕਿ ਆਉਣ ਵਾਲੇ ਫਿਊਚਰ ਦੇ ਵਿੱਚ ਕੱਲ ਨੂੰ ਅਗਰ ਸੈਂਟਰ ਦੇ ਵਿੱਚ ਸਰਕਾਰ ਕਾਂਗਰਸ ਦੀ ਆਉਂਦੀ ਹੈ ਤੇ ਉਹਦੇ ਵੀ ਪ੍ਰਧਾਨ ਮੰਤਰੀ ਰਾਹੁਲ ਗਾਂਧੀ ਹੀ ਹੋਣਗੇ।
ਹੂੰ ਜੀ
ਔਰ ਇਹ ਜੇ ਰਾਹੁਲ ਗਾਂਧੀ ਦੀ ਆਪਾਂ ਗੱਲ ਕਰੀਏ ਕਿ ਰਾਹੁਲ ਗਾਂਧੀ ਦੀ ਨਿਗਾਹ ਦੇ ਵਿੱਚ, ਨਜ਼ਰ ਦੇ ਵਿੱਚ ਹਰ ਚੀਜ਼ ਸਾਹਮਣੇ ਹੈਗੀ ਹੈ। ਜਿਹੜੇ ਇੱਥੇ ਦੇ ਵੱਡੇ ਐਕਸਪੀਰੀਅੰਸ ਲੀਡਰ ਨੇ ਉਹ ਮੁੜ ਤੁੜ ਕੇ ਭੱਜ ਕੇ ਰਾਹੁਲ ਗਾਂਧੀ ਦੀ ਗੋਦੀ 'ਚ ਚਲ ਜਾਂਦੇ ਨੇ ਤੇ ਭਾਈ ਜਾ ਕੇ ਆਪਣੀ ਗਲਤੀ ਹੈ ਤੇ ਗਲਤੀ ਮੰਨ ਲੈਂਦੇ ਨੇ।
ਹੂੰ ਜੀ
ਜੇ ਕੋਈ ਦੂਜੀ ਪਾਰਟੀ ਦਾ ਬੰਦਾ ਹੈ ਤੇ ਦੂਜੀ ਪਾਰਟੀ ਦਾ ਬੰਦਾ ਉਹਨਾਂ ਦੇ ਕੋਲ ਚਲਾ ਜਾਂਦਾ ਕਿ ਉਹਨਾਂ ਕੋਲ ਜਾ ਕੇ ਸਰੋਪਾ ਪਵਾ ਲੈਂਦਾ ਗਲੇ ਦੇ ਵਿੱਚ ਕਿ ਜੀ ਮੈਂ ਇੱਥੇ ਆ ਕੇ ਮੇਰੇ ਕੋਲ ਆਹ ਐਕਸਪੀਰੀਅੰਸ ਹੈ, ਆਹ ਮੇਰਾ ਤਜਰਬਾ ਰਿਹਾ, ਮੈਨੂੰ ਪਾਰਟੀ ਜਿਹੜੀ ਹੈਗੀ ਏ ਇਹ ਪਾਰਟੀ ਦੇ ਵਿੱਚ ਦਿੱਤਾ ਜਾਵੇ, ਮੌਕਾ ਦਿੱਤਾ ਜਾਵੇ।
ਜੀ ਹੂੰ ਜੀ
ਤੇ ਰਾਹੁਲ ਗਾਂਧੀ ਦੀ ਵੀ ਕੋਸ਼ਿਸ਼ ਕਰਦੇ ਆ ਵੀ ਠੀਕ ਹੈ, ਆਪਣੀ ਥੱਲੜੀ ਪਾਰਟੀ ਨੂੰ, ਥੱਲੜੀ ਸਾਰੀ ਪੰਜਾਬ ਦੀ ਲੀਡਰਸ਼ਿਪ ਨੂੰ ਨਾਲ ਲੈ ਕੇ ਚੱਲਦੇ ਨੇ।
ਜੀ
ਬਾਕੀ ਫਿਰ ਵੀ ਕਿਹਾ ਜਾ ਸਕਦਾ ਕਿ ਜਿਵੇਂ ਕਿ ਇੱਥੇ ਪੰਜਾਬ ਦੇ ਵਿੱਚ ਲੀਡਰ ਜਿਹੜੇ ਆ ਨਾ ਅੱਜ ਦੀ ਡੇਟ ਦੇ ਵਿੱਚ, ਜੇ ਅਗਰ ਕੱਲ੍ਹ ਨੂੰ ਇੱਕ ਸੌ ਸਤਾਰਾਂ ਸੀਟਾਂ ਦੇ ਉੱਤੇ ਕਾਂਗਰਸੀ ਖੜੇ ਹੁੰਦੇ ਆ, ਕਿਉਂਕਿ ਉਹ ਤਾਂ ਇੰਡੀਵਿਜੂਅਲ ਪਾਰਟੀ ਹੈ, ਇੰਟਰਨੈਸ਼ਨਲ ਪਾਰਟੀ ਹੈ, ਉਹਨਾਂ ਨੇ ਆਪਣੇ ਇੱਕ ਸੌ ਸਤਾਰਾਂ ਦੇ ਸਤਾਰਾਂ ਕੈਂਡੀਡੇਟ ਖੜੇ ਕਰਨੇ ਆ, ਤਾਂ ਮੈਂ ਸਮਝਦਾ ਹਾਂ ਇੱਕ ਸੌ ਸਤਾਰਾਂ ਦੇ ਵਿੱਚੋਂ ਇੱਕ ਸੌ ਸਤਾਰਾਂ ਦੇ ਵਿੱਚੋਂ ਘੱਟੋ ਘੱਟ ਪੰਜਾਹ ਬੰਦੇ ਤਾਂ ਵਿੱਚੋਂ ਲੀਡਰ ਹੀ ਹੋਣਗੇ ਕਿ ਜਿਹੜੇ ਇਹ ਸੋਚਣਗੇ ਉਹਨਾਂ ਦੇ ਵਿੱਚੋਂ ਪੱਚੀ ਬੰਦੇ ਕਿ ਭਾਈ ਮੈਨੂੰ ਮੌਕਾ ਮੁੱਖ ਮੰਤਰੀ ਦਾ ਮਿਲ ਜਾਵੇ, ਮੈਨੂੰ ਮੁੱਖ ਮੰਤਰੀ ਦਾ ਮਿਲ ਜੇ, ਕਿਉਂਕਿ ਉਹਨਾਂ ਦੀ ਜਿਹੜੀ ਪੁਰਾਣੀ ਕਾਂਗਰਸ ਜਿਹੜੀ ਉਹਨਾਂ ਦੇ ਵਿੱਚ ਚੱਲ ਰਹੀ ਹੈ, ਕੋਈ ਪੱਚੀ ਸਾਲ ਤੋਂ ਹੈ, ਕੋਈ ਤੀਹ ਸਾਲ ਤੋਂ ਹੈ, ਕੋਈ ਪੈਂਤੀ ਸਾਲ ਤੋਂ, ਕੋਈ ਚਾਲੀ ਸਾਲ ਤੋਂ ਹੈ।
ਜੀ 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 ਜੀ
ਇੱਕ ਜਿਹੜੀ ਗੁੱਟਬੰਦੀ ਹੈ, ਇਹ ਬੜੀ ਮਾੜੀ ਗੱਲ ਹੈ। ਆਪਣੀ ਇਹ ਜਿਹੜੀ ਚੀਜ਼ ਹੈ ਲੋਕਾਂ ਨੂੰ, ਲੋਕੀ ਇਸ 'ਚ ਦੇਖੋ ਜਿਹੜੇ ਲੋਕ ਨੇ, ਲੋਕ ਬੜੇ ਸਿਆਣੇ ਹੋ ਚੁੱਕੇ ਨੇ, ਲੋਕ ਚੇਂਜਸ ਚਾਹੁੰਦੇ ਆ, ਪਰ ਉਹ ਚੇਂਜਸ ਦੇ ਨਾਲ ਨਾਲ ਲੋਕੀ ਇਹ ਵੀ ਚਾਹੁੰਦੇ ਆ ਕਿ ਇੱਕ ਪਰਿਵਾਰ ਇੱਕ ਪਰਿਵਾਰ ਦਾ ਪਹਿਲਾਂ ਜੀ ਉਹ ਬਜ਼ੁਰਗ ਸੀਗਾ, ਉਹ ਕਾਂਗਰਸ ਵਿੱਚ ਸੀਗਾ, ਫਿਰ ਉਹਦਾ ਅੱਗੋਂ ਪੁੱਤਰ ਆ ਗਿਆ, ਪੁੱਤਰ ਦਾ ਫਿਰ ਪੁੱਤਰ ਆ ਗਿਆ, ਯਾਨੀ ਪੋਤਾ ਵੀ ਆ ਗਿਆ, ਹੁਣ ਉਹਦਾ ਫਿਰ ਕੁੜਮ ਆ ਗਿਆ, ਫਿਰ ਕੁੜਮ ਦਾ ਵੀ ਕੁੜਮ ਆ ਗਿਆ।
ਜੀ ਬਿਲਕੁਲ ਜੀ
ਇਹ ਰਿਸ਼ਤੇਦਾਰੀਆਂ ਜਿਹੜੀਆਂ ਨਾ, ਇਹ ਪਾਰਟੀ ਜਿਹੜੀਆਂ ਨਾ, ਪਾਰਟੀ ਦੇ ਵਿੱਚ ਪਰਿਵਾਰਕ ਜਿਹੜੀਆਂ ਉਹ ਬਾਰ-ਬਾਰ ਨਾਲ-ਨਾਲ ਚੱਲਦੀਆਂ ਰਹਿੰਦੀਆਂ।
ਹੂੰ
ਲੋਕ ਚਾਹੁੰਦੇ ਆ ਕਿ ਨਵੇਂ ਚਿਹਰੇ ਆਉਣ, ਯੰਗ ਚਿਹਰੇ ਆਉਣ, ਲੋਕਾਂ ਨੂੰ ਮੌਕਾ ਮਿਲੇ ਕਿ ਹਾਂ ਵੀ ਅੱਜ ਜਿਹੜੀਆਂ ਪਾਰਟੀਆਂ ਹੈਗੀਆਂ ਆਪਣੀ ਹਰ ਪਾਰਟੀ ਦੇ ਵਿੱਚ ਨਵੇਂ-ਨਵੇਂ ਚਿਹਰੇ ਜਿਹੜੇ ਕਿ ਐਜੂਕੇਟਡ ਹੋਣ, ਪੜ੍ਹੇ ਲਿਖੇ ਹੋਣ, ਜਿਨ੍ਹਾਂ ਨੂੰ ਸਰਕਾਰਾਂ ਬਾਰੇ ਔਰ ਸਰਕਾਰਾਂ ਕਿਵੇਂ ਚੱਲਦੀਆਂ ਉਹਨਾਂ ਬਾਰੇ ਪਤਾ ਹੋਵੇ, ਔਰ ਐਜੂਕੇਸ਼ਨ ਇੰਨੀ ਹੋਵੇ ਕਿ ਉਹਨਾਂ ਨੂੰ ਜਿਹੜਾ ਵੀ ਡਿਊਟੀ ਉਹਨਾਂ ਨੂੰ ਦਿੱਤੀ ਜਾਵੇ ਉਸ ਡਿਊਟੀ ਦੇ ਵਿੱਚ ਉਹ ਮੁਕੰਮਲ, ਜੇ ਕੋਈ ਬੰਦਾ ਇੰਜੀਨੀਅਰ ਹੈ ਤੇ ਉਹਨੂੰ ਕੋਈ ਰੋਡ ਦਾ ਠੇਕਾ ਮੰਤਰੀ ਬਣਾਇਆ ਜਾਵੇ, ਜੇ ਕੋਈ ਫਾਈਨਾਂਸ ਦਾ ਕੋਈ ਜਾਣਦਾ ਤਾਂ ਉਹਨੂੰ ਫਾਈਨਾਂਸ ਮੰਤਰੀ ਬਣਾਇਆ ਜਾਵੇ।
ਜੀ ਜੀ ਜੀ
ਇਸ ਤਰ੍ਹਾਂ ਦੇ ਜਿਹੜੇ ਪੜ੍ਹੇ ਲਿਖੇ ਲੋਕ ਹੈਗੇ ਆ ਉਹ ਸਰਕਾਰਾਂ 'ਚ ਹੋਣੇ ਚਾਹੀਦੇ ਆ, ਭਾਵੇਂ ਉਹ ਸੈਂਟਰ ਸਰਕਾਰ ਹੋਵੇ ਤੇ ਭਾਵੇਂ ਕੀ ਕੀਦਾ ਉਹ ਪੰਜਾਬ ਸਰਕਾਰ ਹੋਵੇ।
ਜੀ
ਅੱਜ ਲੋਕ ਚੇਂਜਸ, ਅੱਜ ਜਿਹੜੀ ਯੰਗ ਜਨਰੇਸ਼ਨ ਹੈ ਉਹ ਇਹੀ ਚਾਹੁੰਦੀ ਹੈ। ਸਾਡੇ ਦੇਸ਼ ਦੇ ਵਿੱਚ ਅਪਰੋਕਸੀਮੇਟਲੀ ਜਿਹੜੀ ਔਨ ਐਨ ਐਵਰੇਜ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਦੇ ਵਿੱਚ ਸਤਾਹਠ ਪਰਸੈਂਟ ਜਿਹੜੇ ਲੋਕ ਨੇ ਉਹ ਆਪਣੀ ਦੇਸ਼ ਦੀ ਸਭ ਤੋਂ ਜ਼ਿਆਦਾ ਪਰਸੈਂਟੇਜ ਆਪਣੇ ਦੇਸ਼ ਦੀ ਹੈ, ਜਿਹਦੇ ਵਿੱਚ ਕਿ ਆਪਣੇ ਲੋਕ ਸਤਾਈ ਅਠਾਈ ਸਾਲ ਦੀ, ਜਿਹਨੂੰ ਆਪਾਂ ਜੈਨਜੀ ਦਾ ਨਾਮ ਦਿੰਦੇ ਪਏ ਆ, ਉਹ ਜਿਹੜੀ ਹੈਗੀ ਹੈ ਅੱਜ ਪਰਸੈਂਟੇਜ ਸਭ ਤੋਂ ਜ਼ਿਆਦਾ ਨੇ।
ਜੀ ਜੀ ਜੀ
ਉਹ ਜਿੱਧਰ ਉਹ ਜਾਊਗੀ ਉਹੀ ਸਰਕਾਰ ਨੀਚੇ ਜਾਂ ਉੱਪਰ, ਸੈਂਟਰ ਦੀ ਸਰਕਾਰ ਹੋਵੇ ਤੇ ਚਾਹੇ ਉਹ ਸਟੇਟ ਦੀ ਸਰਕਾਰ ਹੋਵੇ, ਉਹੀ ਸਰਕਾਰ ਬਣਾ ਪਾਏਗਾ।
ਜੀ ਜੀ
ਤਾਂ ਕਹਿਣ ਦਾ ਮਤਲਬ ਇੱਕੋ ਹੀ ਗੱਲ ਹੈ ਕਿ ਜਿੰਨਾ ਸਰਕਾਰਾਂ ਦੇ ਵਿੱਚ ਇੱਕ ਦੂਜੇ ਦੀਆਂ ਲੱਤਾਂ ਬਾਹਾਂ ਖਿੱਚਣ ਤੇ ਇਹਨਾਂ ਲੋਕਾਂ ਨੂੰ ਮਜ਼ਾ ਆਉਂਦਾ ਹੈ, ਜਾਂ ਇਹ ਲੋਕ ਸੋਚਦੇ ਆ ਕਿ ਭਾਈ ਸਾਡੀ ਸੀਟ ਨੂੰ ਕੁਛ ਨਾ ਹੋਵੇ, ਸਾਡਾ ਢਿੱਡ ਭਰਿਆ ਹੋਣਾ ਚਾਹੀਦਾ, ਸਾਨੂੰ ਜਿਹੜੇ ਸਾਡੇ ਘਰ ਜਿਹੜੇ ਹੈਗੇ ਹਰ ਚੀਜ਼ ਹੋਵੇ ਉਹ, ਕਿਉਂਕਿ ਇਹਨਾਂ ਲੋਕਾਂ ਨੂੰ ਜਿਹੜੇ ਮਲਮਲ ਦੇ ਗੱਦਿਆਂ ਦੇ ਉੱਤੇ ਸੌਣ ਦੀ ਆਦਤ ਹੈ ਤੇ ਉਹ ਕਿੱਥੇ ਜਾ ਕੇ ਜ਼ਮੀਨ ਤੇ ਸੋ ਸਕਦੇ ਆ।
ਹੂੰ ਜੀ ਬਿਲਕੁਲ
ਤੋ ਇਹ ਚੀਜ਼ਾਂ ਜਿਹੜੀਆਂ ਉਹ ਪਰਮਾਨੈਂਟਲੀ ਚਾਹੁੰਦੇ ਵੀ ਸਾਨੂੰ ਇੰਨਾ ਕੁਝ ਹੋ ਗਿਆ ਸਾਡੇ ਨਾਲ ਤੇ ਅਸੀਂ ਕੱਲ੍ਹ ਨੂੰ ਦੇਖੋ, ਜਦੋਂ ਇਹਨਾਂ ਨੂੰ ਜਿੰਨੇ ਸਾਲ ਇਹਨਾਂ ਦੇ ਹੋ ਚੁੱਕੇ ਨੇ, ਇਹਨਾਂ ਸਾਲਾਂ ਦੇ ਵਿੱਚ ਇਹਨਾਂ ਨੇ ਕਈ ਇਹੋ ਜਿਹੇ ਕੰਮ ਕੀਤੇ ਹੁੰਦੇ ਆ ਕਿ ਜਦੋਂ ਦੂਜੀ ਸਰਕਾਰ ਆਉਂਦੀ ਹੈ, ਜਿਹਨੂੰ ਮੌਕਾ ਮਿਲਦਾ, ਉਹ ਚੱਕ ਕੇ ਜੇਲ੍ਹ 'ਚ ਸੁੱਟਦੀ ਹੈ, ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਭਾਈ ਕੱਲ੍ਹ ਨੂੰ ਅਸੀਂ ਉੱਥੇ ਸਾਨੂੰ ਮੌਕਾ ਨਾ ਹੋਵੇ।
ਜੀ। ਹੂੰ ਜੀ।
ਇਸ ਕਰਕੇ ਲੋਕ ਡਰਦੇ ਆ। ਤੋ ਮੇਰਾ ਕਹਿਣ ਦਾ ਇੱਕੋ ਹੀ ਭਾਵ ਹੈ ਕਿ ਇਹ ਜਿਹੜਾ ਸਰਕਾਰਾਂ ਹੈਗੀਆਂ, ਇਹਨਾਂ ਨੂੰ ਨਵੇਂ ਬੰਦਿਆਂ ਨੂੰ ਵੀ ਮੌਕਾ ਮਿਲਣਾ ਚਾਹੀਦਾ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਸਰ ਕਿ ਤੁਸੀਂ ਮੇਰੇ ਸਵਾਲਾਂ ਦਾ ਜਵਾਬ ਦਿੱਤਾ ਹੈ। ਤੇ ਜਿਹੜੇ ਦਰਸ਼ਕ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ, ਸਵਾਲਾਂ ਦੇ ਉੱਪਰ ਜਿਹੜੀ ਵੀ ਅਸੀਂ ਗੱਲਬਾਤ ਕਰਦੇ ਹਾਂ, ਤੁਹਾਡੇ ਆਪਣੇ ਕੀ ਵਿਚਾਰ ਹੁੰਦੇ ਨੇ ਉਹ ਵੀ ਕਮੈਂਟ ਬਾਕਸ ਵਿੱਚ ਜ਼ਰੂਰ ਸ਼ੇਅਰ ਕਰਨਾ। ਤਾਂ ਜਿਸ ਤਰੀਕੇ ਦੇ ਨਾਲ ਸਰਕਾਰਾਂ ਦੇ ਹਾਲਾਤ ਨੇ, ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਕੀ ਕੁਝ ਹੋ ਸਕਦਾ ਹੈ। ਤੇ ਜੇਕਰ ਕੋਈ ਵੀ ਸਰਕਾਰ ਹੈ, ਜੇਕਰ ਉਸ ਨੂੰ ਆਪਣੇ ਸੱਤਾ ਦੇ ਵਿੱਚ ਆਪਣੀ ਸੱਤਾ ਕਾਇਮ ਕਰਨੀ ਆ, ਤਾਂ ਉਹਨਾਂ ਨੂੰ ਇਕਜੁੱਟ ਹੋਣਾ ਹੀ ਪਵੇਗਾ। ਸੋ ਅੱਜ ਦੇ ਚਰਚਾ ਦੇ ਵਿਸ਼ੇ ਵਿੱਚ ਇੰਨਾ ਹੀ, ਸਾਨੂੰ ਦਿਓ ਇਜਾਜ਼ਤ, ਧੰਨਵਾਦ।